ਸਵਾਮੀ ਸ਼ੰਕਰਨਾਥ ਪਰਬਤ ਮਠ, ਹਦੀਆਬਾਦ, ਫਗਵਾੜਾ ਵਿਖੇ ਪਰਮ ਪੂਜਨੀਏ ਆਚਾਰੀਆ ਮਹਾਮੰਡਲੇਸ਼ਵਰ ਸਵਾਮੀ ਗੰਗਾਨੰਦ ਪਰਬਤ ਜੀ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਿਤ ਇੱਕ ਸਮਾਗਮ ਦਾ ਆਯੋਜਨ ਟਰਸਟ ਵੱਲੋਂ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਕਰਵਾਇਆ ਗਿਆ। ਸਵੇਰ ਸਮੇਂ ਰੁਦਰ ਅਭਿਸ਼ੇਕ ਕੀਤਾ ਗਿਆ, ਜਿਸ ਤੋਂ ਬਾਅਦ ਸ਼੍ਰੀ ਸੁੰਦਰਕਾਂਡ ਦਾ ਪਾਠ ਕੀਤਾ ਗਿਆ। ਇਸ ਦੌਰਾਨ ਜਿੱਥੇ ਪ੍ਰਸਿੱਧ ਭਜਨ ਮੰਡਲੀਆਂ ਵੱਲੋਂ ਕੀਰਤਨ ਕੀਤਾ ਗਿਆ, ਉੱਥੇ ਟਰਸਟ ਵੱਲੋਂ ਸਵਾਮੀ ਗੰਗਾਨੰਦ ਪਰਬਤ ਮਹਾਰਾਜ ਜੀ ਦੇ ਜਨਮ ਦਿਨ ਮੌਕੇ ਹੋਣਹਾਰ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਟਰਸਟ ਦੇ ਸੈਕਟਰੀ ਰਕੇਸ਼ ਦੁੱਗਲ ਨੇ ਕਿਹਾ ਕਿ ਸਵਾਮੀ ਗੰਗਾਨੰਦ ਪਰਬਤ ਮਹਾਰਾਜ ਜੀ ਦਾ ਉਨੱਤੀ ਜੂਨ ਵੀਹ ਸੌ ਪੱਚੀ ਨੂੰ ਜਨਮ ਦਿਨ ਮਨਾਇਆ ਜਾਂਦਾ ਹੈ। ਉਨ੍ਹਾਂ ਕਿਹਾ ਕਿ ਸਵਾਮੀ ਜੀ ਬ੍ਰਹਮਲੀਨ ਹੋਣ ਤੋਂ ਪਹਿਲਾਂ ਹੀ ਟਰਸਟ ਦਾ ਜਿੱਥੇ ਨਿਰਮਾਣ ਕਰਕੇ ਗਏ ਸਨ, ਉੱਥੇ ਹੀ ਉਹਨਾਂ ਨਾਲ ਹੀ ਇੱਕ ਸੰਵਿਧਾਨ ਦਾ ਵੀ ਨਿਰਮਾਣ ਕੀਤਾ ਸੀ ਕਿ ਇਸ ਦੀਆਂ ਹੱਦਾਂ ਵਿੱਚ ਰਹਿ ਕੇ ਹੀ ਟਰਸਟ ਇਸ ਮੰਚ ਦਾ ਸੰਚਾਲਨ ਕਰੇਗਾ ਤੇ ਇਹ ਜ਼ਿੰਮੇਵਾਰੀ ਦਿੱਤੀ ਕਿ ਇੱਕ ਸਿੱਧ ਮਹਾਪੁਰਸ਼ ਹੀ ਗੱਦੀ ਦੀ ਜ਼ਿੰਮੇਵਾਰੀ ਦਿੱਤੀ ਜਾਵੇ।
ਸ੍ਰੀ ਸਵਾਮੀ ਗੰਗਾਨੰਦ ਪਰਬਤ ਜੀ ਮਹਾਰਾਜ ਦਾ ਜਨਮ ਦਿਨ ਹੈ, ਜਿਹੜੇ ਕਿ ਸ਼੍ਰੀ ਸਵਾਮੀ ਸ਼ੰਕਰਨਾਥ ਪਰਬਤ ਮਠ 'ਚ ਮਠਾਧੀਸ਼ ਦੇ ਰੂਪ ਵਿੱਚ ਬਿਰਾਜਮਾਨ ਸਨ। ਹੁਣ ਉਹ ਬ੍ਰਹਮਲੀਨ ਹੋ ਚੁੱਕੇ ਨੇ। ਪਰਮ ਪੂਜਨੀਏ ਗੁਰੂ ਮਹਾਰਾਜ ਜੀ ਨੇ ਆਪਣੇ ਜੀਵਨ ਕਾਲ ਵਿੱਚ ਹੀ ਇੱਕ ਟਰਸਟ ਦਾ ਨਿਰਮਾਣ ਕੀਤਾ ਤੇ ਨਾਲ ਇੱਕ ਸੰਵਿਧਾਨ ਦਾ ਨਿਰਮਾਣ ਕੀਤਾ, ਜਿਸ ਦੀਆਂ ਹੱਦਾਂ ਦੇ ਵਿੱਚ ਰਹਿੰਦੇ ਹੋਏ ਟਰਸਟ ਜਿਹੜਾ ਇਸ ਮਠ ਦਾ ਸੰਚਾਲਨ ਕਰੂਗਾ। ਔਰ ਟਰਸਟ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਕਿ ਬੜਾ ਕਰਮਠ, ਸੂਝਵਾਨ, ਸਿੱਧ ਮਹਾਪੁਰਸ਼ ਹੀ ਇਸ ਗੱਦੀ ਤੇ ਬਿਰਾਜਮਾਨ ਕੀਤਾ ਜਾਵੇ। ਤਿੰਨ ਚਾਰ ਸਾਲ ਉਸ ਦੀ ਕਾਰਗੁਜ਼ਾਰੀ ਦੇਖ ਕੇ ਹੀ ਉਸ ਨੂੰ ਮੇਰੇ ਵਾਲੀਆਂ ਪਾਵਰਾਂ ਦਿੱਤੀਆਂ ਜਾਣ। ਟਰਸਟ ਨੇ ਥੋੜਾ ਉਪਰਾਲਾ ਕੀਤਾ, ਕਈ ਮਹਾਪੁਰਸ਼ ਇੱਥੇ ਆਏ ਵੀ, ਪਰ ਉਹ ਸ਼ਾਇਦ ਇੱਥੇ ਟਿਕ ਨਹੀਂ ਸਕੇ। ਹੁਣ ਸਾਡਾ ਸੁਭਾਗਿਆ ਹੈ, ਮੈਂ ਸਮਝਦਾ ਸਾਡੇ ਗੁਰੂ ਮਹਾਰਾਜ ਜੀ, ਸਾਡੇ ਦਾਦਾ ਗੁਰੂ ਸਵਾਮੀ ਕਾਲੀਨਾਥ ਜੀ ਮਹਾਰਾਜ, ਸ਼੍ਰੀ ਬੈਜਨਾਥ ਜੀ ਮਹਾਰਾਜ, ਸਾਡੇ ਪੜਦਾਦਾ ਗੁਰੂ ਸ਼੍ਰੀ ਸਵਾਮੀ ਸ਼ੰਕਰਨਾਥ ਪਰਬਤ ਜੀ ਮਹਾਰਾਜ ਦੀ ਪ੍ਰੇਰ ਪ੍ਰੇਰਨਾ ਦੇ ਨਾਲ ਇੱਕ ਯੁਵਾ ਸੰਨਿਆਸੀ ਸਵਾਮੀ ਭਰਤ ਦਾਸ ਇਸ ਮਠ ਤੇ ਮਠ ਦੀ ਕਾਰਜਕਾਰੀ ਨੂੰ ਸੁਚਾਰੂ ਰੂਪ ਚ ਚਲਾਉਣ ਲਈ ਉਹਨਾਂ ਨੇ ਸਾਡੇ ਕੋਲ ਭੇਜਿਆ।
ਅਗਰ ਜੋ ਸਾਨੂੰ ਗੁਰੂ ਮਹਾਰਾਜ ਨੇ ਹਦਾਇਤਾਂ ਸਾਡੇ ਸੰਵਿਧਾਨ 'ਚ ਦਿੱਤੀਆਂ, ਸਵਾਮੀ ਭਰਤ ਦਾਸ ਜੀ ਉਹਨਾਂ ਸਾਰੀਆਂ ਹਦਾਇਤਾਂ ਨੂੰ ਪੂਰਨ ਕਰਦੇ ਆ, ਸ਼ਾਇਦ ਟਰਸਟ ਇਹਨਾਂ ਨੂੰ ਹੀ ਮੌਕਾ ਦੇਵੇ ਕਿ ਇਹ ਹੀ ਇਸ ਮਠ ਦਾ ਸੰਚਾਲਨ ਕਰਨ।
ਇਸ ਦੌਰਾਨ ਸਵਾਮੀ ਭਰਤ ਦਾਸ ਜੀ ਨੇ ਸੰਕਲਪ ਲਿਆ ਕਿ ਇਸ ਮਠ ਦਾ ਸੰਚਾਲਨ ਉਹ ਗੁਰੂ ਮਹਾਰਾਜ ਜੀ ਦੀਆਂ ਖੜਾਵਾਂ ਦੀ ਸੇਵਾ ਕਰਕੇ ਹੀ ਕਰਨਗੇ ਤੇ ਇਸ ਮਠ ਦਾ ਸੰਚਾਲਨ ਖੜਾਵਾਂ ਦੀ ਪੂਜਾ ਅਰਚਨਾ ਕਰਕੇ ਹੀ ਕੀਤਾ ਜਾਵੇਗਾ ਤੇ ਇਸ ਕੁਰਸੀ ਤੇ ਕੋਈ ਵੀ ਦੇਹਧਾਰੀ ਗੁਰੂ ਨਹੀਂ ਬਿਠਾਉਣਗੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
अ, शंकरनाथ पर्वत मठ के अ, माननीय सम्माननीय सेक्रेटरी साहब ने जो भी बात कही, तो मैं दास, आप सबके चरणों का दास होने के नाते उस अ, बात को प्रस्तावित करता हूं। और अ, मैं आज उनतीस जून दो हज़ार पच्चीस को अ, हमारे श्री शंकरनाथ पर्वत मठ के आदरणीय महामंडलेश्वर श्री गंगानंद पर्वत जी महाराज जी, जिनके स्वरूप जी हैं, तो उनके इस शुभ जन्मदिन पर एक नया संकल्प मेरे हृदय में आया। मैंने सबके समक्ष रखा और सभी ने आपसी सहमति से इस उनतीस जून को गुरुजी के जन्मदिन के शुभ अवसर पर आज से संकल्प लिया है कि मठ के हित को देखते हुए, मठ के उत्थान को देखते हुए, मठ के हित और उत्थान को देखते हुए आज से इस मठ के महामंडलेश्वर की गद्दी में गुरु गंगानंद जी तक जो बैठ गए बैठ गए अड़तालीस पचास साल, अब उनके ब्रह्मलीन होने के बाद कोई देहधारी नहीं बैठेगा। आज से एक नई परंपरा इस मठ की गुरु गंगानंद जी पर्वत जी महाराज जी के जन्मदिन से ये भी प्रारंभ हो गई कि आज से इस मठ के महामंडलेश्वर, मंडलेश्वर महंत की उस गद्दी में कोई देहधारी होने के बजाय चरण पादुका जी ही हमारी गुरुजी होंगी। सबका समर्पण उनके प्रति होगा। उनसे प्रेरणा लेते हुए हम इस मठ को और ऊंचाइयों तक ले जाएंगे। इस मठ में जो आश्रमों की जो नींव, जो आश्रमों की पराकाष्ठा होती है कि भगवान के भजन करके एक दिन लख चौरासी के पार हो जाना है और परम मोक्ष पा लेना है, उस असली काम को करेंगे। जय श्री राम।